ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਮੈਂ ਅਵੀ ਕਿਸੇ ਤੁਹਾਡੇ ਨਾਲ, ਦੇਖ ਰਹੇ ਹੋ Saanjh Tv. ਅੱਜ ਅਸੀਂ ਫਗਵਾੜਾ ਕੁਲਥਮ ਨਿਵਾਸ ਦੇ ਬਾਹਰ ਮੌਜੂਦ ਹਾਂ, ਜਿੱਥੇ ਕਿ ਸ਼੍ਰੀ ਮੋਹਨ ਲਾਲ ਕੁਲਥਮ ਜੀ, ਜਿਨ੍ਹਾਂ ਦਾ ਦੇਹਾਂਤ ਹੋ ਗਿਆ ਸੀ, ਅੱਜ ਉਹਨਾਂ ਦੀ ਅੰਤਿਮ ਯਾਤਰਾ ਹੈ। ਇਹ ਤਸਵੀਰਾਂ ਦੇਖ ਸਕਦੇ ਹੋ, ਜਿੰਨੇ ਵੀ ਉਹਨਾਂ ਨੂੰ ਚਾਹਣ ਵਾਲੇ, ਉਹਨਾਂ ਦੇ ਪਿਆਰ, ਉਹਨਾਂ ਦੇ ਰਿਸ਼ਤੇਦਾਰ ਸਭ ਪਹੁੰਚੇ ਹੋਏ ਨੇ, ਕਿਉਂਕਿ ਅ, ਬੇਹੱਦ ਹੀ ਮੰਦਭਾਗੀ ਖਬਰ ਹੈ। ਪਰਿਵਾਰ ਨੂੰ ਇੱਕ ਬਹੁਤ ਵੱਡਾ ਘਾਟਾ ਹੈ। ਪਰਿਵਾਰ ਦੇ ਵਿੱਚੋਂ ਇੱਕ ਵੱਡੇ ਪਿਓ ਦਾ ਹੱਥ ਚਲਾ ਜਾਣਾ ਬਹੁਤ ਵੱਡੀ ਗੱਲ ਹੁੰਦੀ ਹੈ, ਬਹੁਤ ਦੁਖਦ ਖਬਰ ਹੁੰਦੀ ਹੈ। ਸੋ ਜਿੰਨੇ ਵੀ ਉਹ ਉਹਨਾਂ ਦੇ ਰਿਸ਼ਤੇਦਾਰ ਨੇ ਜਾਂ ਉਹਨਾਂ ਨੂੰ ਚਾਹਣ ਵਾਲੇ ਨੇ, ਕਿਉਂਕਿ ਫਗਵਾੜਾ ਦਾ ਫਗਵਾੜੇ 'ਤੇ ਉਹ ਇੱਕ ਬਹੁਤ ਮੰਨੀ ਪਰਮੰਨੀ ਸ਼ਖਸੀਅਤ ਰਹੇ ਨੇ ਉਹ। ਸੋ ਅੱਜ ਉਹਨਾਂ ਦੀ ਅੰਤਿਮ ਜਿਹੜੀ ਯਾਤਰਾ ਦੇਖ ਸਕਦੇ ਹੋ ਅਤੇ ਇੱਧਰ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਕਿ ਜਿਸ ਦੇ ਵਿੱਚ ਉਹਨਾਂ ਦੇ ਮ੍ਰਿਤਕ ਦੇਹ ਜਿਹੜੀ ਲੈ ਕੇ ਜਾਏਗੀ। ਸੋ ਉਹਨੂੰ ਵੀ ਜਿਹੜਾ ਘਰ ਦੇ ਬਾਹਰ ਇਸ ਸਮੇਂ ਖੜ੍ਹਾ ਕੀਤਾ ਹੋਇਆ। ਸੋ ਕੁਝ ਹੀ ਸਮੇਂ ਤੱਕ ਜਿਹੜਾ ਉਹਨਾਂ ਦੀ ਦੇਹ ਨੂੰ ਅ, ਸੰਸਕਾਰ ਦੇ ਲਈ ਲੈ ਕੇ ਜਾਇਆ ਜਾਏਗਾ। ਤੁਹਾਨੂੰ ਜਿੰਨੇ ਵੀ ਤੁਹਾਨੂੰ ਉਹ ਵੀ ਦਰਸ਼ਨ ਕਰਵਾਉਂਦੇ ਆ ਉਹਨਾਂ ਦੀ, ਦੇਖ ਸਕਦੇ ਹੋ ਤਸਵੀਰਾਂ, ਜਿੱਥੇ ਕਿ ਪਰਿਵਾਰ ਦੇ ਵਿੱਚ ਅ, ਸੋਗ ਦੀ ਲਹਿਰ ਤੇ ਨਾਲ ਹੈ ਹੈ ਕਿਉਂਕਿ ਅ, ਬਹੁਤ ਮੰਨਿਆ ਪਰਮੰਨਿਆ ਇਹ ਫਗਵਾੜੇ ਦਾ ਇੱਕ ਬਹੁਤ ਵੱਡਾ ਨਾਮ ਹੈ, ਜਿਨ੍ਹਾਂ ਨੇ ਆਪਣੇ ਬਿਜ਼ਨਸ ਨੂੰ ਇੱਕ ਬਹੁਤ ਵੱਡਾ ਨਾਮ ਦਿੱਤਾ, ਬਲਕਿ ਪੰਜਾਬ ਹੀ ਨਹੀਂ ਬਲਕਿ ਦੇਸ਼ਾਂ ਵਿਦੇਸ਼ਾਂ 'ਚ ਵੀ ਆਪਣੇ ਬਿਜ਼ਨਸ ਨੂੰ ਚਮਕਾਇਆ। ਸੋ ਉਹਦੇ ਨਾਲ ਨਾਲ ਦੇਖ ਸਕਦੇ ਹੋ ਵੀ ਅੱਜ ਉਸੇ ਦੀਆਂ ਤਸਵੀਰਾਂ ਨੇ। ਬੇਹੱਦ ਹੀ ਮੰਦਭਾਗੀ ਖਬਰ, ਬੜੇ ਦੁਖਦ ਮਨ ਦੇ ਨਾਲ ਤੁਹਾਡੇ ਨਾਲ ਇਹ ਜਿਹੜੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਅ, ਜਦੋਂ ਪਰਿਵਾਰ ਦੇ ਉੱਤੋਂ ਦੀ ਇੱਕ ਇਹੋ ਜਿਹਾ ਹੱਥ, ਇੱਕ ਵੱਡਾ ਹੱਥ ਚਲਾ ਜਾਣਾ ਬਹੁਤ ਘਾਟਾ ਹੁੰਦਾ ਪਰਿਵਾਰ ਦੇ ਲਈ, ਬਹੁਤ ਘਾਟਾ ਹੁੰਦਾ, ਬਹੁਤ ਵੱਡਾ ਘਾਟਾ ਹੁੰਦਾ। ਸੋ ਉਹੀ ਤਸਵੀਰਾਂ ਤੁਹਾਨੂੰ ਅੱਜ ਸਾਂਝੀਆਂ ਕਰਾਂਗੇ ਜੀ। ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਹੋਏ ਨੇ। ਬਾਈ, ਤੁਸੀਂ ਅੱਜ ਆਏ ਹੋ, ਅ, ਜਾਣਦੇ ਹੋ, ਕੀ ਕਹੋਗੇ ਜੀ?
ਦੇਖੋ, ਇਹ ਬਹੁਤ ਦੁਖਦਾਈ ਜਿਹੜੀ ਇਹਨਾਂ ਦੀ ਅ, ਪਰਿਵਾਰ ਦੇ ਲਈ ਗੱਲ ਹੈਗੀ ਆ। ਮੋਹਨ ਲਾਲ ਕੁਲਥਮ ਜੀ ਦਾ ਫਗਵਾੜੇ ਦੇ ਵਿੱਚ ਨਹੀਂ, ਪੂਰੇ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਨਾਮ ਸੀ ਇਹਨਾਂ ਦਾ। ਇਹ ਬੜੇ ਨਿੱਘੇ ਸੁਭਾਅ ਦੇ ਸੀ, ਹਮੇਸ਼ਾ ਹਰ ਕਿਸੇ ਨਾਲ ਹੱਸ ਖੇਡ ਕੇ ਗੱਲ ਕਰਦੇ ਸੀ। ਜੇ ਬੱਚਿਆਂ ਨਾਲ ਬੈਠਦੇ ਸੀ ਤੇ ਬੱਚਿਆਂ ਵਾਂਗਰ ਗੱਲਾਂ ਕਰਨ ਲੱਗ ਪੈਂਦੇ ਸੀ ਵੀ ਉਹਨਾਂ ਦੇ ਨਾਲ, ਤੇ ਜੇ ਸਿਆਣਿਆਂ ਨਾਲ ਬੈਠਦੇ ਸੀ ਤੇ ਨੈਚੁਰਲੀ ਉਹਨਾਂ ਦਾ ਤਜਰਬਾ ਇੰਨਾ ਜ਼ਿਆਦਾ ਸੀ। ਬੜੇ ਛੋਟੇ ਲੈਵਲ ਤੋਂ ਉਹਨਾਂ ਨੇ ਆਪਣੇ ਪਰਿਵਾਰ ਨੂੰ ਬਹੁਤ ਉੱਚੇ ਲੈਵਲ ਤੱਕ ਲੈ ਕੇ ਗਏ ਆ। ਜਿੱਥੇ ਪਰਿਵਾਰ ਨੂੰ ਉਹਨਾਂ ਦੇ ਜਾਣ ਦਾ ਦੁੱਖ ਆ, ਉੱਥੇ ਪੂਰੇ ਸਮੁੱਚੇ ਫਗਵਾੜੇ ਨੂੰ ਵੀ ਉਹਨਾਂ ਦੇ ਜਾਣ ਦਾ ਬਹੁਤ ਦੁੱਖ ਆ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਉਸ ਪਵਿੱਤਰ ਆਤਮਾ ਨੂੰ ਅ, ਬਾਬਾ ਜੀ ਆਪਣੇ ਚਰਨਾਂ 'ਚ ਨਿਵਾਸ ਦੇਣ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ।
ਕਹਿੰਦੇ ਜਦੋਂ ਉਹਨਾਂ ਨੂੰ ਮਿਲਦੇ ਸੀਗੇ, ਬੜੇ ਟਿਪ ਟੋਪ, ਹਮੇਸ਼ਾ ਟਿਪ ਟੋਪ ਬਣ ਕੇ ਰਹਿੰਦੇ ਹੁੰਦੇ ਸੀਗੇ ਉਹ ਜੀ।
ਬਿਲਕੁਲ ਬਿਲਕੁਲ, ਹਰ ਵੇਲੇ ਸਾਡੇ ਤਾਂ ਸਾਹਮਣੇ ਹੁੰਦੇ ਸੀਗੇ, ਹਰ ਵੇਲੇ ਅਪ ਟੂ ਡੇਟ ਰਹਿੰਦੇ ਸੀ ਜੀ।
ਮੋਹਨ ਲਾਲ ਜੀ ਕੁਲਥਮ, ਮੇਰਾ ਉਹਨਾਂ ਦਾ ਬਚਪਨ ਤੋਂ ਸਾਥ ਸੀ। ਇਸ ਤਰ੍ਹਾਂ ਦੇ ਬੰਦੇ ਸ਼ਹਿਰ ਦੇ ਵਿੱਚ ਫਗਵਾੜੇ 'ਚ ਬਹੁਤ ਘੱਟ ਪੈਦਾ ਹੋਏ ਆ। ਆਪਣੀ ਮਿਹਨਤ ਦੇ ਬਲਬੂਤੇ ਉਹ ਇੱਥੇ ਸਿਖਰ 'ਤੇ ਪਹੁੰਚੇ। ਉਨਾ ਹੀ ਉਹਨਾਂ ਨੇ ਆਪਣਾ ਪਿਆਰ ਕਮਾਇਆ, ਉਨਾ ਹੀ ਬਿਜ਼ਨਸ 'ਚ ਅੱਗੇ ਵਧੇ ਔਰ ਪੂਰੇ ਸ਼ਹਿਰ 'ਚ, ਇਲਾਕੇ 'ਚ ਉਹਨਾਂ ਦਾ ਨਾਮ ਸੀ। ਔਰ ਕੀ ਕਹਿ ਸਕਦੇ ਹਾਂ, ਜਿਸ ਬੰਦੇ ਨੇ ਜ਼ਿੰਦਗੀ 'ਚ ਮਿਹਨਤ, ਕੰਮ ਹੀ, ਵਰਕ is worship ਉਹਨਾਂ ਦਾ ਮੋਟੋ ਸੀਗਾ, ਕੰਮ ਹੀ ਪੂਜਾ ਹੈ, ਔਰ ਉਹਨੇ ਸਾਰੀ ਉਮਰ ਪੂਜਾ ਕੀਤੀ ਹੈ। ਮੈਂ ਇਸ ਮੌਕੇ ਤੇ ਪਰਿਵਾਰ ਦੇ ਨਾਲ ਬੜਾ ਦੁੱਖ ਸਾਂਝਾ ਕਰਦਾ ਹਾਂ।
ਇਸ ਤਰ੍ਹਾਂ ਦੀ ਘੜੀ ਕਿਸੇ ਵੀ ਪਰਿਵਾਰ ਦੇ ਵਾਸਤੇ ਬਹੁਤ ਭਾਰੀ ਸਦਮੇ ਦੀ ਘੜੀ ਹੈ। ਔਰ ਕਿਹਾ ਆਮ ਸਿਆਣੇ ਬੰਦੇ ਕਹਿੰਦੇ ਆ ਕਿ ਇਸ ਤਰ੍ਹਾਂ ਦੀ ਘੜੀ ਕਿਸੇ ਦੁਸ਼ਮਣ ਦੇ ਉੱਤੇ ਵੀ ਨਾ ਆਵੇ, ਪਰ ਜੀਵਨ ਇਸ ਤਰ੍ਹਾਂ ਹੈ, ਉਹਦੇ ਵਿੱਚ ਜਿਸ ਇਨਸਾਨ ਨੇ ਜਨਮ ਲੈਣਾ ਹੈ ਉਸੇ ਨੇ ਹੀ ਜਾਣਾ ਹੈ। ਇਸ ਲਈ ਆਉਣਾ ਜਾਣਾ ਜਿਹੜਾ ਹੈ ਪਰਮਾਤਮਾ ਦਾ ਖੇਲ ਬਣਿਆ ਹੋਇਆ ਹੈ। ਪਰ ਅੰਕਲ ਜੀ ਜਿਨ੍ਹਾਂ ਦਾ ਜੀਵਨ, ਜਿਨ੍ਹਾਂ ਨੂੰ ਜਿਨ੍ਹਾਂ ਨੂੰ ਸ਼ਰਧਾਂਜਲੀ ਪੇਸ਼ ਕਰਨ ਲਈ ਅੱਜ ਅਸੀਂ ਇੱਥੇ ਆਏ ਹਾਂ ਤੇ ਸਾਨੂੰ ਉਹ ਸਦੀਵੀ ਵਿਛੋੜਾ ਦੇ ਗਏ ਹਨ, ਉਹਨਾਂ ਦੀ ਸ਼ਖਸੀਅਤ ਦੇ ਬਾਰੇ ਜਿੰਨੇ ਵੀ ਸ਼ਬਦ ਬੋਲੇ ਜਾਣ ਉਹ ਘੱਟ ਨੇ। ਇਹ ਬਹੁਤ ਇਹਨਾਂ ਨੇ ਸਾਰੇ ਪਰਿਵਾਰ ਨੂੰ ਇੱਕ ਤਿਣਕੇ ਵਾਂਗੂ ਇਕੱਠਾ ਕਰਕੇ ਇਕੱਠਾ ਕਰਕੇ ਇਕੱਠਾ ਕਰਕੇ ਇੱਕ ਬਹੁਤ ਵੱਡਾ ਇਹਨਾਂ ਨੇ ਅੰਬਾਰ ਬਣਾਇਆ ਔਰ ਉਸ ਅੰਬਾਰ ਦੇ ਔਰ ਉਸ ਛਾਂ ਦੇ ਥੱਲੇ ਅੱਜ ਨਾ ਸਿਰਫ ਸਾਰਾ ਪਰਿਵਾਰ, ਨਾ ਸਿਰਫ ਭੈਣ ਭਰਾ, ਬਲਕਿ ਦੋਸਤ ਮਿੱਤਰ ਮਿਲਣ ਵਾਲੇ ਸਾਰੇ ਉਹਨਾਂ ਦੀ ਛਤਰ ਛਾਇਆ ਨੂੰ ਦੇਖ ਕੇ ਉਹਨਾਂ ਨੂੰ ਯਾਦ ਕਰਦੇ ਨੇ। ਇਹਨਾਂ ਸ਼ਬਦਾਂ ਨਾਲ ਮੈਂ ਬਹੁਤ ਹੀ ਸ਼ਰਧਾ ਨਾਲ ਆਪਣੇ ਸ਼ਰਧਾ ਦੇ ਫੁੱਲ ਉਹਨਾਂ ਦੇ ਚਰਨਾਂ 'ਚ ਪੇਸ਼ ਕਰਦਾ ਹਾਂ।
Hello, my name is Shashi Paul, and uh, I I came from U S A. Mister Mohan Lal Kutham, I won't say was my, he's still my he, uh, father-in-law. He was a great person. I got married uh, to this family in nineteen eighty-four. Since then, uh, I would say I haven't seen a gentleman uh, better than him. He is one of the nicest person in the world. He was down to earth. Until today, I would say that uh, I respect him and I'll, I'll respect him for the rest of my life, and the whole family will cherish him for, for uh, till eternity. Thank you. Thank you much.
Shri Mohan Lal Kultham ਜੀ ਦੀ ਸਵਰਗ ਸਿਧਾਰ ਗਏ ਹਨ। ਸੋ ਕਲੋਥ ਮਰਚੈਂਟ ਐਸੋਸੀਏਸ਼ਨ ਵੱਲੋਂ, ਚੇਅਰਮੈਨ ਹੋਣ ਨਾਤੇ ਔਰ ਮ- ਸਾਰੇ ਮੈਂਬਰ ਸਹਿਬਾਨ ਵੱਲੋਂ ਮੈਂ ਦੁੱਖ ਪ੍ਰਗਟ ਕਰਦਾ ਹੈਗਾ, ਜੋ ਕਿ ਬਿਆਨ ਨਹੀਂ ਕੀਤਾ ਜਾ ਸਕਦਾ ਹੈਗਾ। ਮੈਂ ਪਰਿਵਾਰ ਦੇ ਨਾਲ ਹਮਦਰਦੀ ਪ੍ਰਗਟ ਕਰਦਾ ਹੈਗਾ। Thank you ਜੀ, ਸਤਿ ਸ਼੍ਰੀ ਅਕਾਲ।
ਅਸੀਂ ਸਾਰੇ ਕਲੋਥ ਮਰਚੈਂਟ ਐਸੋਸੀਏਸ਼ਨ ਵੱਲੋਂ ਇੱਥੇ ਇਕੱਠੇ ਹੋਏ ਹਾਂ। ਅਸੀਂ ਸ- ਸ਼ਵ ਯਾਤਰਾ ਦੀ ਵੇਟ ਕਰ ਰਹੇ ਹਾਂ। ਸਾਰੇ ਪਰਿਵਾਰ ਨੂੰ ਸਾਡੇ ਵੱਲੋਂ ਕੰਡੋਲੈਂਸਸ ਆ, ਅਸੀਂ ਉਹਨਾਂ ਦੇ ਨਾਲ ਖੜੇ ਹਾਂ। ਤੇ ਸਾਡੇ ਬਾਜ਼ਾਰ ਦੇ ਇੱਕ ਤਰ੍ਹਾਂ ਦੇ ਫਾਊਂਡਰ ਸੀਗੇ ਮੋਹਨ ਲਾਲ ਜੀ, ਇਸ ਬਾਜ਼ਾਰ ਨੂੰ ਪਹਿਚਾਣ ਦੇਣ ਵਾਲੇ। ਕੁਲਥਮ ਸ਼ੂਜ਼ ਦੇ ਨਾਮ ਤੋਂ, ਕੁਲਥਮ ਚੌਂਕ ਦੇ ਨਾਮ ਤੋਂ ਉਹ ਜਗ੍ਹਾ ਜਾਣੀ ਜਾ ਰਹੀ ਹੈ। ਇਸ ਵੇਲੇ ਅਸੀਂ ਉੱਥੇ ਖੜੇ ਹਾਂ, ਉਹਨਾਂ ਨੂੰ ਆਪਣੀ ਲਾਸਟ ਰਿਸਪੈਕਟ ਪੇ ਕਰਨੇ ਨੂੰ ਅਸੀਂ ਵੇਟ ਕਰ ਰਹੇ ਹਾਂ।
ਮੈਂ ਰਕੇਸ਼ ਬਾਂਗਾ ਜੀ, ਕੁਲਥਮ ਪਰਿਵਾਰ ਦਾ, ਕੁਲਥਮ ਫੈਸ਼ਨ ਦਾ ਔਰ ਬਿਜ਼ਨਸ ਦਾ ਸਾਡੇ ਸ਼ਹਿਰ ਤੇ ਉਹਨਾਂ ਦਾ ਕੁਲਥਮ ਪਰਿਵਾਰ ਬੜਾ ਯੋਗਦਾਨ ਆ।
ਬੜੇ ਹੀ ਅੱਛੀਆਂ ਨੀਤੀਆਂ ਨਾਲ ਉਹਨਾਂ ਨੇ ਬਿਜ਼ਨਸ ਕੀਤਾ, ਬੜੀ ਅੱਛੀ ਤਰੀਕੇ ਨਾਲ ਸਾਰਿਆਂ ਨਾਲ ਵਰਤਿਆ, ਬੜੇ ਮਿਲਣਸਾਰ ਬੰਦੇ ਸੀਗੇ ਜੀ। ਅਸੀਂ ਪੰਜਾਹ ਸਾਲ, ਸੱਠ ਸਾਲ ਤੋਂ ਮੇਰੇ ਪਰਿਵਾਰਕ ਰਿਲੇਸ਼ਨ ਉਹਨਾਂ ਨਾਲ, ਬਾਂਗਾ ਕਲੋਥ ਸਟੋਰ, ਬਾਂਗਾ ਫੈਮਿਲੀ ਦੇ ਸਾਡੇ ਤਾਇਆ ਜੀ ਤੋਂ ਰਿਲੇਸ਼ਨ ਸ਼ੁਰੂ ਹੋਏ। ਹੁਣ ਅਸੀਂ ਜਵਾਨ ਹੋ ਗਏ, ਬੱਚਿਆਂ ਨਾਲ ਵੀ ਰਿਲੇਸ਼ਨ ਆ। ਅਸੀਂ ਉਹਨਾਂ ਦਾ ਬੜਾ ਆਸ਼ੀਰਵਾਦ ਪ੍ਰਾਪਤ ਕਰਕੇ ਅਸੀਂ ਵੀ ਉਹ ਤਰੱਕੀਆਂ ਕੀਤੀਆਂ ਵਾ ਤੇ ਉਹਨਾਂ ਦਾ ਹੀ ਜਾਣ ਦਾ ਸਾਨੂੰ ਬਹੁਤ ਦੁੱਖ ਆ, ਪਰ ਸਾਨੂੰ ਉਹ ਆਸ਼ੀਰਵਾਦ ਹਮੇਸ਼ਾ ਉਹ ਦੇ ਕੇ ਗਏ ਆ। ਸਾਡਾ ਬਾਜ਼ਾਰ, ਸਾਡਾ ਸ਼ਹਿਰ ਔਰ ਸਾਰੇ ਪਰਿਵਾਰਾਂ ਨੂੰ ਉਹ ਮਿਲ ਜੁਲ ਕੇ ਰਹਿਣ ਦੀ ਸਿੱਖਿਆ ਦਿੰਦੇ ਸੀਗੇ।
ਸਾਡੇ ਚਾਚਾ ਜੀ ਗੁਜ਼ਰ ਗਏ ਆ, ਸਾਨੂੰ ਇਸ ਚੀਜ਼ ਦਾ ਬਹੁਤ ਵੱਡਾ ਘਾਟਾ ਹੋਇਆ। ਸਾਡੇ ਸ਼ੁਰੂ ਤੋਂ ਹੀ ਪਰਿਵਾਰਕ ਰਿਲੇਸ਼ਨ, ਕਿਉਂਕਿ ਆਹਮਣੇ ਸਾਹਮਣੇ ਦੁਕਾਨਾਂ ਸੀ, ਹਰ ਵੇਲੇ ਸਾਡਾ ਤਾਂ ਬਚਪਨ ਹੀ ਉਹਨਾਂ ਦੀ ਗੋਦ 'ਚ ਪਲਿਆ ਵੇ। ਇਸ ਚੀਜ਼ ਦਾ ਸਾਨੂੰ ਬਹੁਤ ਵੱਡਾ ਲੋਸ ਹੋਇਆ। ਅੱਜ ਉਹਨਾਂ ਨੂੰ ਅੰਤਿਮ ਵਿਦਾਈ ਦੇਣ ਵਾਸਤੇ ਇੱਥੇ ਸਾਰਾ ਕਲੋਥ ਮਰਚੈਂਟ ਐਸੋਸੀਏਸ਼ਨ, ਸਾਰਾ ਬਾਜ਼ਾਰ ਇੱਥੇ ਖੜ੍ਹਾ ਉਹਨਾਂ ਦੇ ਰਿਸਪੈਕਟ ਵਾਸਤੇ।
ਸੋ ਇਸ ਸਮੇਂ ਦੇਖ ਸਕਦੇ ਹੋ ਕਿ ਜਦੋਂ ਉਹਨਾਂ ਦੀ ਅੰਤਿਮ ਯਾਤਰਾ ਉਹਨਾਂ ਦੇ ਹੀ ਬਾਜ਼ਾਰ ਦੇ ਵਿੱਚੋਂ ਹੋ ਕੇ ਨਿਕਲਦੀ, ਜਿੰਨੇ ਵੀ ਮਾਰਕੀਟ ਵਾਲੇ ਨੇ, ਬਾਜ਼ਾਰ ਵਾਲੇ ਨੇ, ਕਿਉਂਕਿ ਅੱਜ ਉਹਨਾਂ ਦੀ ਅੰਤਿਮ ਯਾਤਰਾ ਦੇਖ ਸਕਦੇ ਹੋ। ਸੋ ਸਿਰੇ ਚੱਲਦੇ ਉਹਨਾਂ ਦੇ ਹੀ ਸ਼ੋਰੂਮ ਦੇ ਬਾਹਰੋਂ, ਉਹਨਾਂ ਦੇ ਬਾਜ਼ਾਰ ਜਿੱਥੋਂ ਉਹਨਾਂ ਨੇ ਆਪਣਾ ਇੱਕ ਵੱਡਾ ਬਿਜ਼ਨਸ ਬਣਾਇਆ, ਤੇ ਉਸੇ ਦੇ ਬਾਹਰੋਂ ਉਹਨਾਂ ਦੀ ਅੰਤਿਮ ਜਿਹੜੀ ਦੇਹ ਇਸ ਸਮੇਂ ਜਾ ਰਹੀ ਹੈ। ਦੇਖ ਸਕਦੇ ਹੋ ਪਰਿਵਾਰ ਦੇ ਨਾਲ ਸਾਰੇ ਮਿਲ ਰਹੇ ਨੇ ਤੇ ਬੜੀ ਹੀ ਕਹਿ ਸਕਦੇ ਹੋ ਕਿ ਇਮੋਸ਼ਨਲ ਇਸ ਸਮੇਂ ਸਭ ਹੋਏ ਪਏ ਨੇ, ਕਿਉਂਕਿ ਯਾਤਰਾ ਇਹੋ ਜਿਹੀ ਅੰਤਿਮ ਯਾਤਰਾ ਸੀ। ਉਹ ਇਸ ਤੋਂ ਬਾਅਦ ਹੁਣ ਅੱਗੇ ਜਿਹੜਾ ਸੰਸਕਾਰ ਦੇ ਲਈ ਜਾਏਗਾ। ਉਹਨਾਂ ਦੇ ਬਾਜ਼ਾਰ ਜਿੱਥੋਂ ਪੂਰੇ ਪਰਿਵਾਰ ਦਾ ਇੱਕ ਨਾਮ ਬਣਿਆ, ਅੱਜ ਉੱਥੇ ਹੀ ਕੁਲਥਮ ਫੈਸ਼ਨ ਦੇ ਬਾਹਰੋਂ ਉਹਨਾਂ ਦੀ ਜਿਹੜੀ ਇਹ ਅੰਤਿਮ ਮ੍ਰਿਤਕ ਦੇਹ, ਇੱਧਰਲੇ ਪਾਸੇ ਕੁਲਥਮ ਕੁਲਥਮ ਸ਼ੂਜ਼ ਆ ਜੀ, ਤੋਂ ਪਰਿਵਾਰ ਦੇ ਨਾਲ ਸਾਰੇ ਮਿਲ ਰਹੇ ਨੇ। ਉਹਨਾਂ ਦੀ ਜਿਹੜੀ ਅੰਤਿਮ ਯਾਤਰਾ ਉਹਨਾਂ ਦੇ ਹੀ ਬਾਜ਼ਾਰ ਦੇ ਵਿੱਚੋਂ, ਉਹਨਾਂ ਦੇ ਸ਼ੋਰੂਮ ਦੇ ਬਾਹਰੋਂ ਜਿਹੜਾ ਉਹ ਜਾ ਰਹੀ ਹੈ।
ਹਾਂਜੀ, ਜਿਹੜੇ ਆਪਣੇ ਮੋਹਨ ਲਾਲ ਜੀ ਕੁਲਥਮ ਆ, ਸ਼੍ਰੀ ਮੋਹਨ ਲਾਲ ਜੀ ਕੁਲਥਮ ਬਹੁਤ ਹੀ ਇੱਕ ਚੰਗੇ ਇਨਸਾਨ ਸੀਗੇ ਔਰ ਸਭ ਤੋਂ ਵੱਡੀ ਗੱਲ ਆ ਸਮਾਜ ਸੇਵਕ ਸੀਗੇ ਔਰ ਪੂਰੇ ਸ਼ਹਿਰ ਨੂੰ ਨਾਲ ਜੋੜ ਕੇ ਚੱਲਦੇ ਸੀਗੇ। ਕੋਈ ਵੀ ਕੰਮ ਹੁੰਦਾ ਸੀਗਾ ਤੇ ਸਾਰੇ ਸ਼ਹਿਰ ਨੂੰ ਇਕੱਠਾ ਕਰਕੇ ਉਹਨਾਂ ਦੀ ਸਲਾਹ ਲੈ ਕੇ ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਸੀਗੇ। ਔਰ ਇਹਨਾਂ ਦਾ ਪਰਿਵਾਰ, ਇਹਨਾਂ ਦੇ ਗਾਹਾਂ ਬੱਚੇ ਜਿਹੜੇ ਆ ਉਹ ਵੀ ਬਹੁਤ ਅੱਛੇ ਆ। ਮਤਲਬ ਜਿੰਨੀ ਸਿਫਤ ਕਰ ਲਓ ਇਸ ਪਰਿਵਾਰ ਦੀ ਥੋੜ੍ਹੀ ਆ। ਜਿਹੜਾ ਇਹ ਘਾਟਾ ਵਾ ਪੂਰੇ ਫਗਵਾੜੇ ਸ਼ਹਿਰ ਨੂੰ ਕਦੀ ਵੀ ਪੂਰਾ ਨਹੀਂ ਹੋ ਸਕਦਾ, ਕਿਉਂਕਿ ਜਦੋਂ ਵੀ ਕੋਈ ਚੰਗਾ ਇਨਸਾਨ ਜਾਂਦਾ ਵਾ ਤੇ ਦੇਖ ਲਓ ਇਹਨਾਂ ਦਾ ਦਿਸਦਾ ਹੀ ਆ ਲੋਕਾਂ ਨੂੰ, ਜੋ ਇਹਨਾਂ ਦਾ ਲੋਕ ਖੜ੍ਹੇ ਹੋ ਕੇ ਰਸਤਿਆਂ ਦੇ ਵਿੱਚ ਫੁੱਲਾਂ ਦੀ ਵਰਖਾ।
ਲੱਗ ਰਿਹਾ ਦੁਨੀਆ ਦੇ ਜਿਹੜੀ ਕਮਾਈ ਅੱਜ ਅੱਜ ਪਤਾ ਲੱਗ ਰਹੀ, ਜਿੰਨੇ ਪਿਆਰ ਕਰਨ ਵਾਲੇ।
ਹਾਂਜੀ ਹਾਂਜੀ, ਜਿਹੜੀ ਇਹਨਾਂ ਨੇ ਕਮਾਈ ਕੀਤੀ ਆ ਉਹ ਅੱਜ ਸਾਰੇ ਸ਼ਹਿਰ ਨੂੰ ਦਿਸ ਨਜ਼ਰ ਆ ਰਹੀ ਆ ਔਰ ਪਰਮਾਤਮਾ ਇਹਨਾਂ ਨੂੰ ਸੁੱਖ ਸ਼ਾਂਤੀ ਤੇ ਸਵਰਗ 'ਚ ਵਾਸ ਰੱਖੇ ਜੀ।
ਇਹ ਮੋਹਨ ਲਾਲ ਜੀ ਕੁਲਥਮ ਸਮਾਜ ਦੇ ਵਿੱਚ ਇੱਕ ਅਜਿਹੀ ਸ਼ਖਸੀਅਤ ਸਨ ਜਿਨ੍ਹਾਂ ਨੇ ਗਰਾਊਂਡ ਲੈਵਲ ਤੋਂ, ਧਰਾਤਲ ਤੋਂ ਬਿਜ਼ਨਸ ਸ਼ੁਰੂ ਕੀਤਾ ਔਰ ਦਵਿੰਦਰ ਜੀ, ਅਸ਼ੋਕ ਜੀ ਨੂੰ ਚੰਗੀ ਸਿੱਖਿਆ ਦੇ ਕੇ ਸਮਾਜ ਦੇ ਵਿੱਚ ਚੰਗੇ ਨਾਗਰਿਕ ਬਣਾਇਆ, ਇੱਕ ਚੰਗੇ ਬਿਜ਼ਨਸਮੈਨ ਬਣਾਇਆ ਇਹਨਾਂ ਨੂੰ। ਇਹਨਾਂ ਦੇ ਭਾਈ ਸਾਹਿਬ ਇੱਕ ਇੰਗਲੈਂਡ ਵਿੱਚ ਵੀ ਸਨ ਕੁਲਥਮ ਉਹਨਾਂ ਦੇ, ਔਰ ਬੜੇ ਲੰਬੇ ਸਮੇਂ ਤੋਂ ਇਹਨਾਂ ਨੇ ਆਪਣਾ ਜਿਹੜਾ ਬ੍ਰੈਂਡ ਆ ਉਹ ਵੀ ਫਗਵਾੜੇ ਦੇ ਵਿੱਚ ਕੁਲਥਮ ਸ਼ੂਜ਼ ਦੇ ਨਾਲ ਕੁਲਥਮ ਕੁਲਥਮ ਫੈਸ਼ਨ ਫੇਅਰ, ਇਹ ਸਾਰਾ ਇਹਨਾਂ ਦਾ ਜਿਹੜਾ ਵਿਦੇਸ਼ਾਂ ਦੇ ਵਿੱਚ ਵੀ ਮਸ਼ਹੂਰ ਹੈ ਔਰ ਇਹਨਾਂ ਨੇ ਚੰਗੇ ਤਾਅਲੁਕਾਤ, ਚੰਗੇ ਸੰਬੰਧ ਬਣਾ ਕੇ ਸਮਾਜ ਦੇ ਵਿੱਚ ਇੱਕ ਚੰਗਾ ਰੁਤਬਾ ਹਾਸਲ ਕੀਤਾ ਹੈ ਔਰ ਸਮਾਜ ਦੀ ਸੇਵਾ ਦੇ ਨਾਲ ਨਾਲ ਚੰਗਾ ਕਾਰੋਬਾਰ ਵੀ ਸਥਾਪਿਤ ਕੀਤਾ ਹੈ। ਬੜੇ ਚੰਗੇ ਇਨਸਾਨ ਸਨ।
ਦੇਖੋ, ਪਰਿਵਾਰ ਨਾਲ ਦੁੱਖ ਤਾਂ ਸਾਂਝਾ ਹੈਗਾ ਹੀ ਹੈ। ਇਹ ਜਿੱਦਾਂ ਇੱਦਾਂ ਦੀਆਂ ਸ਼ਖਸੀਅਤਾਂ ਆ ਜਿਹੜੀਆਂ ਅੰਕਲ ਮੋਹਨ ਲਾਲ ਜੀ, ਇਹ ਬਹੁਤ ਵੱਡਾ ਨਾਂ ਰਿਹਾ ਫਗਵਾੜੇ ਲਈ ਤੇ ਇਹ ਸਮਾਜ ਵਿੱਚ ਵਿਚਰਨ ਵਾਲਾ ਪਰਿਵਾਰ ਆ। ਇਹ ਇਕੱਲੇ ਪਰਿਵਾਰ ਦਾ ਘਾਟਾ ਨਹੀਂ, ਇਹ ਸਾਰੇ ਸਮਾਜ ਦਾ ਘਾਟਾ ਆ, ਸ਼ਹਿਰ ਦਾ ਘਾਟਾ ਆ। ਜਿੱਦਾਂ ਅਸੀਂ ਸਮਝ ਸਕਦੇ ਹਾਂ ਵੀ ਇਸ ਪਰਿਵਾਰ ਦਾ ਬਹੁਤ ਵੱਡਾ ਨਾਂ ਦੁਆਬੇ ਦੇ ਵਿੱਚ ਹੀ ਆ। ਦਵਿੰਦਰ ਜੀ ਸੰਸਥਾ ਦੇ ਇੱਕ ਗੁਰੂ ਰਵਿਦਾਸ ਮੰਦਰ ਦੇ ਪ੍ਰਧਾਨ ਵੀ ਨੇ। ਇਹ ਸਾਰੇ ਸਮਾਜ ਨੂੰ ਘਾਟਾ ਆ, ਇਹ ਘਾਟਾ ਨਹੀਂ ਛੇਤੀ ਪੂਰਾ ਹੋਣ ਵਾਲਾ ਘਾਟਾ ਨਹੀਂਗਾ। ਇਹਨਾਂ ਦੀ ਅਜੇ ਬਹੁਤ ਲੋੜ ਸੀਗੀ, ਪਰ ਚਲੋ ਵਾਹਿਗੁਰੂ ਦੀ ਮਰਜ਼ੀ ਆ, ਉਹਨਾਂ ਨੇ ਇਹਨੂੰ ਛੇਤੀ ਸੱਦ ਲਿਆ। ਸਾਨੂੰ ਸਾਰਿਆਂ ਨੂੰ, ਸਾਰੇ ਸ਼ਹਿਰ ਨੂੰ, ਸਾਰੇ ਪਰਿਵਾਰ ਨੂੰ, ਸਾਰੇ ਸਮਾਜ ਨੂੰ ਬੜਾ ਵੱਡਾ ਦੁੱਖ ਹੈ ਉਹਨਾਂ ਦਾ।
ਇਹ ਅੱਜ ਬਹੁਤ ਦੁੱਖ ਦੀ ਘੜੀ ਹੈ ਕਿ ਸਾਡੇ ਇੱਕ ਬਹੁਤ ਉੱਘੇ ਜਿਹੜੇ ਸਮਾਜ ਸੇਵੀ ਹੈ, ਉਹਨਾਂ ਨੂੰ ਅੱਜ ਵਾਹਿਗੁਰੂ ਨੇ ਆਪਣੇ ਚਰਨਾਂ ਦੇ ਵਿੱਚ ਬੁਲਾ ਲਿਆ ਹੈ ਔਰ ਇਹ ਉਮੀਦ ਨਹੀਂ ਸੀ ਕਿ ਸਾਡੇ ਤੋਂ ਇੰਨੀ ਜਲਦੀ ਚਲੇ ਜਾਣਗੇ। ਅਸੀਂ ਇਹ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਤੇ ਪਰਿਵਾਰ ਨੂੰ ਜਿਹੜਾ ਹੈ ਪਿੱਛੇ ਭਾਣਾ ਮੰਨਣ ਦਾ ਬਲ ਬਖਸ਼ੇ। ਪਰ ਇਹ ਬਹੁਤ ਅਸਹਿ ਤੇ ਅਕਹਿ ਦੁੱਖ ਹੈ। ਵਾਹਿਗੁਰੂ ਸਾਹਿਬ ਤੇ ਮਿਹਰ ਕਰੇ। ਉਹਨਾਂ ਨੇ ਫਗਵਾੜੇ 'ਚ ਇੱਕ ਮੀਲ ਪੱਥਰ ਸਥਾਪਿਤ ਕੀਤਾ ਹੈ। ਬਹੁਤ ਪੁਰਾਣੇ ਇਹ ਆਪਣੇ ਕਾਰੋਬਾਰੀ ਸਨ ਤੇ ਇਹਨਾਂ ਦੇ ਬੱਚਿਆਂ ਨੇ ਵੀ ਬਹੁਤ ਅੱਛੀ ਤਰੱਕੀ ਕੀਤੀ ਹੈ। ਵਾਹਿਗੁਰੂ ਉਹਨਾਂ ਨੂੰ ਵੀ ਬਹੁਤ ਬਹੁਤ ਤਰੱਕੀ ਬਖਸ਼ੇ, ਇਹੀ ਸਾਡੀ ਅਰਦਾਸ ਹੈ ਜੀ।
ਸ਼੍ਰੀ ਮੋਹਨ ਲਾਲ ਕੁਲਥਮ ਜੀ, ਜਿਨ੍ਹਾਂ ਬਾਰੇ ਕੁਝ ਦੱਸਣਾ ਜਿਹੜਾ ਉਹ ਸੂਰਜ ਨੂੰ ਚਿਰਾਗ ਦਿਖਾਉਣ ਵਾਲੀ ਗੱਲ ਹੈ। ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਸੰਸਥਾ ਸਨ। ਕੁਲਥਮ ਗਰੁੱਪ ਦੇ ਉਹ ਸ਼ੁਰੂ ਕਰਨ ਵਾਲੇ ਸਨ, ਫਾਊਂਡਰ ਸਨ ਔਰ ਇਸ ਗਰੁੱਪ ਨੂੰ ਕਿੰਨੀਆਂ ਉਚਾਈਆਂ 'ਤੇ ਲੈ ਕੇ ਗਏ, ਅੱਜ ਸਾਰਾ ਸਾਡਾ ਸਮਾਜ ਜਿਹੜਾ ਉਹ ਜਾਣਦਾ। ਔਰ ਉਹਨਾਂ ਨੇ ਸਮਾਜ ਨੂੰ ਬਹੁਤ ਵੱਡੀਆਂ ਜਿਹੜੀਆਂ ਦੇਣਾਂ ਦਿੱਤੀਆਂ ਨੇ। ਜਿੱਥੇ ਉਹਨਾਂ ਨੇ ਸਮਾਜ ਵਾਸਤੇ ਬਹੁਤ ਕੰਮ ਕੀਤੇ ਹੈ, ਉੱਥੇ ਉਹਨਾਂ ਦਾ ਜਿਹੜਾ ਬਹੁਤ ਹੀ ਖੂਬਸੂਰਤ ਪਰਿਵਾਰ ਸੀ, ਤਿੰਨ ਬੇਟੀਆਂ ਅਤੇ ਦੋ ਬੇਟੇ, ਅਸ਼ੋਕ ਕੁਲਥਮ ਜੀ ਅਤੇ ਦਵਿੰਦਰ ਕੁਲਥਮ ਜੀ। ਉਹਨਾਂ ਨੇ ਆਪਣੇ ਪਿਤਾ ਜੀ ਦੇ ਜਿਸ ਤਰ੍ਹਾਂ ਉਹਨਾਂ ਦਾ ਸੁਭਾਅ ਸੀ, ਉਸੇ ਤਰ੍ਹਾਂ ਨਾਲ ਆਪਣਾ ਜਿਹੜਾ ਸਥਾਨ ਹੈ ਸ ਸਮਾਜ ਦੇ ਵਿੱਚ ਬਣਾਇਆ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਕਲੇਰ ਸਾਹਿਬ, ਅਵਿਨਾਸ਼ ਕਲੇਰ ਜੀ, ਜਿਨ੍ਹਾਂ ਨੇ ਪੰਜਾਬ ਸਰਕਾਰ ਦੇ ਵਿੱਚ ਵੀ ਰਹੇ, ਐਮ ਐਲ ਏ ਸਾਹਿਬ ਵੀ ਰਹੇ ਅਤੇ ਉਸ ਤੋਂ ਬਾਅਦ ਉਹਨਾਂ ਨੇ ਵਜ਼ੀਰੀ ਵੀ ਜਿਹੜੀ ਹੈ ਉਹ ਮਾਣੀ ਹੈ, ਉਹ ਮੋਹਨ ਲਾਲ ਜੀ ਦੇ ਦਾਮਾਦ ਨੇ। ਔਰ ਇਸ ਤਰੀਕੇ ਦੇ ਨਾਲ ਸਾਰਾ ਪਰਿਵਾਰ ਜਿਹੜਾ ਬਹੁਤ ਉੱਚਾ ਸੁੱਚਾ ਅਤੇ ਇੱਕ ਰੋਸ਼ਨ ਦਿਮਾਗ ਪਰਿਵਾਰ ਹੈ ਸਾਰਾ ਇਹ। ਔਰ ਵੱਡੀ ਗੱਲ ਇਹ ਹੈ ਕਿ ਇਸ ਪਰਿਵਾਰ ਨੇ ਸਮਾਜ ਨੂੰ ਬਹੁਤ ਹੀ ਆਈ ਏ ਐਸ, ਤੇ ਪੀ ਸੀ ਐਸ ਜਿਹੜੇ ਅਫਸਰ ਨੇ ਉਹ ਦਿੱਤੇ ਹੈ। ਅੱਜ ਉਹਨਾਂ ਦੇ ਜਾਣ ਨਾਲ ਸਮਾਜ ਨੂੰ ਬਹੁਤ ਹੀ ਵੱਡਾ ਘਾਟਾ ਪਿਆ। ਜਿੱਥੇ ਪਰਿਵਾਰ ਨੂੰ ਇਹਦਾ ਘਾਟਾ ਪਿਆ, ਉੱਥੇ ਸਾਡੇ ਪੰਜਾਬ ਨੂੰ ਔਰ ਸਾਡੇ ਦੇਸ਼ ਨੂੰ ਵੀ ਇਸ ਗੱਲ ਦਾ ਬਹੁਤ ਨੁਕਸਾਨ ਪਹੁੰਚਿਆ, ਕਿਉਂਕਿ ਉਹ ਹਮੇਸ਼ਾ ਹੀ ਹਰ ਜਗ੍ਹਾ ਦੇ ਉੱਤੇ ਵੱਧ ਚੜ੍ਹ ਕੇ ਅੱਗੇ ਚੱਲ ਕੇ ਸਮਾਜ ਨੂੰ ਹਮੇਸ਼ਾ ਰਾਹ ਦਸੇਰਾ ਰਹੇ ਨੇ, ਰਾਹ ਦੱਸਦੇ ਰਹੇ ਨੇ। ਸੋ ਅੱਜ ਉਹਨਾਂ ਦੇ ਜਾਣ ਨਾਲ ਸਾਨੂੰ ਬਹੁਤ ਘਾਟਾ ਪਿਆ। ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਅਤੇ ਮੈਂ ਆਪਣੇ ਸਾਰੇ ਸਾਥੀਆਂ ਵੱਲੋਂ ਅਤੇ ਹੋਟਲ ਮੈਰੀਟਨ ਜਲੰਧਰ ਵੱਲੋਂ ਉਹਨਾਂ ਦੇ ਜਾਣ 'ਤੇ ਬਹੁਤ ਅਫਸੋਸ ਪ੍ਰਗਟ ਕਰਦਾ ਔਰ ਵਾਹਿਗੁਰੂ ਜੀ ਅੱਗੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਸਦੀਵੀ ਤੌਰ 'ਤੇ ਸਥਾਨ ਦੇਣਾ, ਉਹਨਾਂ ਨੂੰ ਹਮੇਸ਼ਾ ਆਪਣੇ ਚਰਨਾਂ 'ਚ ਰੱਖਣਾ, ਜਿਵੇਂ ਉਹਨਾਂ ਨੇ ਸਮਾਜ ਦੀ ਸੇਵਾ ਕੀਤੀ ਹੈ, ਕਿਉਂਕਿ ਜਿਹੜਾ ਬੰਦਾ ਸਮਾਜ ਦੀ ਸੇਵਾ ਕਰਦਾ, ਪਰਮਾਤਮਾ ਉਹਨੂੰ ਹਮੇਸ਼ਾ ਆਪਣਾ ਸਥਾਨ ਦਿੰਦਾ। ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ। ਸੋ ਇਸ ਮਹਾਂਵਾਕ ਅਨੁਸਾਰ ਉਹਨਾਂ ਨੇ ਜਿਹੜੀ ਸਮਾਜ ਦੀ ਸੇਵਾ ਵੀ ਕੀਤੀ ਹੈ, ਤਾਂ ਮੈਂ ਉਮੀਦ ਕਰਦਾ ਕਿ ਉਹ ਹਮੇਸ਼ਾ ਹੀ ਵਾਹਿਗੁਰੂ ਜੀ ਉਹਨਾਂ ਨੂੰ ਆਪਣਾ ਚਰਨਾਂ ਦੇ ਵਿੱਚ ਸਥਾਨ ਦੇਣਗੇ। ਸੋ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਹੋਟਲ ਮੈਰੀਟਨ ਵੱਲੋਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਦਾ ਕਿ ਉਹਨਾਂ ਨੂੰ ਸ਼ਾਂਤੀ ਬਖਸ਼ਣ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।